Amritsar ਵਿੱਚੋਂ ਚਾਰ ਲੁਟੇਰਿਆਂ ਵੱਲੋਂ ਇੱਕ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਗਲੀ ਟੋਕਰਿਆਂ ਵਾਲੀ ਇਹ ਜਿਹੜੀ ਬਹਿਲ ਨਿਵਾਸ Court Road ਤੇ 51 ਨੰਬਰ ਕੋਠੀ ਹੈ, ਜਿੱਥੇ ਕਿ ਬਜ਼ੁਰਗ ਜੋੜਾ ਘਰ ਸੀਗਾ, ਤਾਂ ਚਾਰ ਲੁਟੇਰਿਆਂ ਨੇ ਇਹ ਕੰਧ ਟੱਪੀ ਹੈ ਸਵਖਤੇ ਤੜਕਸਾਰ ਤੇ ਉਸ ਤੋਂ ਬਾਅਦ ਇੱਥੇ ਕਾਫੀ ਦੇਰ ਬੈਠੇ ਰਹੇ ਨੇ ਤੇ ਜਦੋਂ ਬਜ਼ੁਰਗ ਸੈਰ ਕਰਨ ਵਾਸਤੇ ਬਾਹਰ ਨਿਕਲੇ ਸੀ, ਕਰੀਬ ਸਮਾਂ ਹੋਏਗਾ 4:30 4:45 ਵਜੇ ਦਾ, ਉਸ ਤੋਂ ਬਾਅਦ ਲੁਟੇਰਿਆਂ ਨੇ ਉਹਨਾਂ ਨੂੰ ਧੱਕਾ ਦੇ ਕੇ ਅੰਦਰ ਸੁੱਟ ਲਿਆ ਤੇ ਬਜ਼ੁਰਗਾਂ ਨੂੰ ਬੰਨ੍ਹ ਕੇ ਬੜੇ ਇਤਮਿਨਾਨ ਨਾਲ ਲੱਖਾਂ ਰੁਪਏ ਦਾ ਕੈਸ਼ ਤੇ ਨਾਲ ਸੋਨਾ ਇੱਥੋਂ ਲੁੱਟ ਕੇ ਫਰਾਰ ਹੋ ਗਏ ਨੇ ਤੇ ਨਾਲ ਬਜ਼ੁਰਗਾਂ ਨੂੰ ਸੱਟਾਂ ਵੀ ਮਾਰੀਆਂ ਗਈਆਂ ਨੇ। ਨਾਲ ਪਤਾ ਲੱਗਾ ਇਹਨਾਂ ਦਾ ਲਾਇਸੈਂਸੀ ਰਿਵਾਲਵਰ ਸੀਗਾ, ਉਹ ਵੀ ਲੈ ਕੇ ਜਿਹੜੇ ਨੇ ਇੱਥੋਂ ਲੁਟੇਰੇ ਫਰਾਰ ਹੋ ਚੁੱਕੇ ਨੇ। ਤਾਂ ਤੁਹਾਨੂੰ ਦਿਖਾ ਦਿੰਦੇ ਆ ਤਸਵੀਰਾਂ ਕਿਸ ਕਦਰ ਇੱਥੇ ਇਸ ਲੁੱਟ ਨੂੰ ਅੰਜਾਮ ਦਿੱਤਾ ਗਿਆ ਹੈ। ਜਿਹੜੇ ਲੋਕਰ ਤੋੜੇ ਗਏ ਨੇ ਤੇ ਨਾਲ ਨਾਲ ਸਾਰਾ ਸਮਾਨ ਜਿਹੜਾ ਇੱਥੇ ਫਰੋਲ ਲਿਆ ਗਿਆ, ਅਲਮਾਰੀਆਂ ਫਰੋਲੀਆਂ ਗਈਆਂ ਨੇ। ਤੇ ਇਹ ਤੁਸੀਂ ਦੇਖ ਸਕਦੇ ਹੋ ਇੱਥੇ ਬਾਕਸਾਂ ਵਿੱਚੋਂ ਸੋਨੇ ਦੇ ਗਹਿਣੇ ਜਿਹੜੇ ਨੇ ਉਹ ਇੱਥੋਂ ਲੁੱਟ ਕੇ ਲੁਟੇਰੇ ਫਰਾਰ ਹੋ ਗਏ ਨੇ। ਤੜਕਸਾਰ ਦੀ ਘਟਨਾ ਦੱਸੀ ਜਾ ਰਹੀ ਹੈ ਔਰ ਕਰੀਬ ਕਰੀਬ 4 ਦੇ ਕਰੀਬ ਲੁਟੇਰੇ ਦੱਸੇ ਜਾ ਰਹੇ ਨੇ ਔਰ ਬਹੁਤ ਸਨਸਨੀਖੇਜ਼ ਮਾਮਲਾ ਹੈ, ਜਿਸ ਵਿੱਚ ਕਰੋੜਾਂ ਰੁਪਏ ਦੀ ਲੁੱਟ ਦਾ ਮਾਮਲਾ Amritsar ਵਿੱਚ ਸਾਹਮਣੇ ਆਇਆ ਔਰ ਪਰਿਵਾਰ ਜਿਹੜਾ ਪੂਰਾ ਦਹਿਸ਼ਤ ਵਿੱਚ ਹੈ, ਕਿਉਂਕਿ ਬਜ਼ੁਰਗ ਜੋੜਾ ਘਰ ਵਿੱਚ ਇਕੱਲਾ ਸੀਗਾ। ਤਾਂ ਜਿਨ੍ਹਾਂ ਨਾਲ ਲੁੱਟ ਹੋਈ ਹੈ ਉਹ ਆਂਟੀ ਇੱਥੇ ਨੇ, ਗੱਲਬਾਤ ਕਰ ਲਈ ਮੈਂ। ਆਂਟੀ ਜੀ, ਕਿੰਨੇ ਵਜੇ ਦਾ ਸਮਾਂ ਸੀਗਾ ਔਰ ਕੀ ਹੋਇਆ ਕੀ ਹੈ?
4:45 ਵਜੇ ਆਏ ਨੇ ਚਾਰ ਜਣੇ।
ਹੂੰ
ਮੈਂ ਗੇਟ ਖੋਲ੍ਹਿਆ ਤੇ ਅੱਗੋਂ ਹੀ ਮੈਨੂੰ ਉਹਨਾਂ ਫੜ ਲਿਆ, ਮੂੰਹ ਬੰਨ੍ਹਤਾ ਮੇਰਾ, ਖਿੱਚ ਕੇ ਅੰਦਰ ਲੈ ਆਏ ਨੇ।
ਹੂੰ
ਅੰਦਰ ਇਹ ਸੁੱਤੇ ਸੀ, ਇਹਨਾਂ ਨੂੰ ਵੀ ਫੜ ਲਿਆ। ਉੱਠ ਕੇ ਬਹਿ, ਕਹਿੰਦੇ ਕੀ ਗੱਲ, ਕੀ ਗੱਲ ਕੀ? ਕਹਿੰਦੇ ਨੇ ਬੋਲੋਗੇ ਤੇ ਗੋਲੀ ਮਾਰ ਦਾਂਗੇ।
ਹੂੰ ਸੀਗੇ ਉਹਨਾਂ ਕੋਲ ਪਿਸਟਲ ਸੀਗੇ?
ਚਲੋ ਮੂੰਹ ਬੰਨ੍ਹਤਾ, ਲੱਤਾਂ ਵੀ ਬੰਨ ਹੈਗੇ ਸੀ।
ਹੂੰ
ਇੱਕ ਦਾਤਰ ਸੀ, ਇੱਕ ਪਿਸਟਲ ਸੀ। ਦਾਤਰ ਤਾਂ ਬਾਹਰ ਹੀ ਸੁੱਟ ਕੇ ਜਾਂਦੇ ਵਾ।
ਜੀ।
ਹਾਂ, ਬੰਨਿਆ, ਲੱਤਾਂ ਬਾਹਾਂ ਬੰਨ੍ਹਤੀਆਂ, ਮੇਰੀਆਂ ਵੀ ਬੰਨ੍ਹਤੀਆਂ, ਇਹਨਾਂ ਦੀਆਂ ਬੰਦੇ।
ਤੇ ਬੰਨਿਆ ਸੀ ਅੰਕਲ ਨੂੰ ਫਿਰ ਰੱਸੀ ਨਾਲ ਬੰਨ੍ਹਤਾ ਸੀ?
ਬੋਲਣ ਨਹੀਂ ਦਿੰਦੇ ਸੀ, ਕਹਿੰਦੇ ਬੋਲੋਗੇ ਤੇ ਗੋਲੀ ਮਾਰ ਦਾਂਗੇ।
ਹੂੰ
ਸਾਹ ਘੁੱਟਦਾ, ਮੈਂ ਕਿਹਾ ਥੋੜ੍ਹਾ ਸਾਹ ਤਾਂ ਲੈਣ ਦਿਓ ਤੁਸੀਂ।
ਹੂੰ
ਕਹਿੰਦੇ ਕੋਈ ਨਹੀਂ ਆਂਟੀ, ਸਾਹ ਬਾਅਦ 'ਚ ਹੀ ਲੈਣਾ ਤੁਸੀਂ।
ਤੁਸੀਂ ਦੋਵੇਂ ਜੀ ਇਕੱਲੇ ਘਰ 'ਚ ਸੀ, ਹੋਰ ਬੱਚੇ ਕਿੱਥੇ ਸੀਗੇ?
ਬੱਚੇ ਬਾਹਰ ਗਏ ਸੀ ਘੁੰਮਣ।
ਅੱਛਾ, ਤੇ ਨਾਲ ਤੁਹਾਨੂੰ ਉਹਨਾਂ ਨੇ ਸੱਟਾਂ ਮਾਰੀ, ਸੱਟਾਂ ਵੀ ਮਾਰੀਆਂ?
ਹਾਂ, ਬੋਲਦੇ ਤੇ ਮਾਰਦੇ ਥੱਪੜ ਸਾਰਾ ਉੱਤੇ।
ਅੰਕਲ ਨੂੰ ਸੱਟਾਂ ਵੱਜੀਆਂ।
ਹੂੰ।
ਤੇ ਹੋਰ ਕੀ ਕੀ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ, ਮੈਂ ਦੱਸ ਨਹੀਂ ਸਕਦੀ। ਕੈਸ਼ ਵੀ ਲੈ ਗਏ, ਜੁਐਲਰੀ ਵੀ ਲੈ ਗਏ।
ਕਿੰਨਾ ਕੈਸ਼ ਸੀਗਾ?
ਇਹ ਤਾਂ ਇਹਨਾਂ ਨੂੰ ਪਤਾ, ਮੈਨੂੰ ਕੁਛ ਪਤਾ ਨਹੀਂ ਹੈ।
ਜਿਊਲਰੀ ਵੀ ਨਾਲ ਸੀਗੀ ਸੋਨੇ?
ਜੁਐਲਰੀ ਵੀ ਲੈ ਗਏ, ਸਾਰੇ ਦਰਾਜ ਦਰੂਜ ਸਾਰੇ ਨਾਲ ਲੋਕਰ ਖੋਲ੍ਹ ਕੇ ਤੋੜ ਕੇ ਲੈ ਗਏ ਨੇ ਸਾਰਾ ਕੁਛ।
ਕਹਿੰਦੇ ਤੁਸੀਂ ਕਿੰਨੇ ਵਜੇ ਦਰਵਾਜ਼ਾ ਖੋਲ੍ਹਿਆ ਆਪਣਾ?
4:45 ਵਜੇ।
ਕੀ ਕੀ ਕਰਨ ਚੱਲੇ ਸੀ ਫੋਨ?
ਅਸੀਂ ਸੈਰ ਕਰੀਦੀ ਨਾ ਬਾਹਰ, ਸਾਹਮਣੇ ਨਾਲ ਦੇ ਦੋ ਤਿੰਨ ਲੇਡੀਜ਼ ਹੋਰ ਹੁੰਦੀਆਂ, ਤੇ ਅਜੇ ਮੇਨ ਗੇਟ ਤਾਂ ਮੈਂ ਖੋਲ੍ਹਿਆ ਨਹੀਂ, ਤੇ ਉਹ ਅੱਗੋਂ ਹੀ ਤਾਂ ਪੈ ਗਏ ਮੈਨੂੰ ਇੱਥੋਂ ਹੀ ਬਾਹਰ ਵਾਲਾ ਉਤਲਾ ਤੋਂ।
ਹੂੰ ਤੇ ਕਿਸੇ ਆਸੇ-ਪਾਸੇ ਪਤਾ ਨਹੀਂ ਲੱਗਾ ਕਿਸੇ ਗੁਆਂਢੀਆਂ ਨੂੰ?
ਨਾ ਨਾ, ਕੁਛ ਪਤਾ ਨਹੀਂ।
ਹੂੰ
ਕਿਸੇ ਨੂੰ ਪਤਾ ਵੀ ਚੱਲੇ ਤਾਂ ਕੌਣ ਅੱਗੇ ਆਉਂਦਾ, ਮੌਤ ਦੇ ਮੂੰਹ ਅੱਗੇ ਕੌਣ ਦਾ।
ਹੂੰ ਹੂੰ ਤੇ ਪਤਾ ਲੱਗਾ ਘਰ ਵਿੱਚ ਹਥਿਆਰ ਵੀ ਸੀਗਾ, ਉਹ ਵੀ ਲੈ ਗਏ ਨੇ ਨਾਲ?
ਉਹ ਵੀ ਲੈ ਗਏ ਆ, ਉਹ ਵੀ ਲੈ ਗਏ ਨੇ। ਐਕਟਿਵਾ ਲੈ ਗਏ, ਬਲੈਰੋ ਦੀ ਚਾਬੀ ਲੈ ਗਏ ਨੇ, ਬਹੁਤ ਕੁਛ ਲੈ ਗਏ ਨੇ। ਗਿਣਤੀ ਤਾਂ ਹੁੰਦੀ ਨਹੀਂ ਘਰਾਂ ਦੇ ਸਮਾਨ ਦੀ ਕੋਈ।
ਅੰਕਲ ਹੁਣ ਕਿੱਥੇ ਨੇ?
ਅੰਕਲ ਇੱਥੇ ਹੀ ਹੈਗੇ ਸੀ, ਪਤਾ ਨਹੀਂ ਗਏ ਨੇ ਕਿਤੇ, ਕਿਤੇ ਗਏ ਨੇ ਸ਼ਾਇਦ।
Police ਨੇ ਕੀ ਕਾਰਵਾਈ ਕੀਤੀ? Police ਆ ਗਈ?
Police ਆ ਗਈ ਸੀ, ਉਹ ਕਰਦੀ ਵੀ ਕਾਰਵਾਈ ਤਾਂ ਕਰਦੀ ਵੀ ਸ਼ਾਇਦ।
ਕੋਈ ਸੀਸੀਟੀਵੀ ਵੀ ਸਾਹਮਣੇ ਕਹਿੰਦੀ ਆਈ ਹੈ, ਕੈਮਰੇ ਵਿੱਚ ਵੀ ਫੋਟੋ ਆਈ ਉਹਨਾਂ ਦੀ?
ਹਾਂਜੀ, ਆਈਆਂ ਫੋਟੋਆਂ। ਇੱਥੇ ਤਾਂ ਗੱਡੀ ਕਹਿੰਦੇ ਸੀ ਤੇ ਬਾਹਰ ਨਹੀਂ, ਉਹ ਗਲੀ ਦੇ ਮੋੜ ਤੇ ਗੱਡੀ ਉਹਨਾਂ ਲਾਈ ਸੀ। ਜਿਹੜੇ ਚਾਦਰਾਂ ਸੀ ਉੱਪਰ ਲਈਆਂ, ਉਹ ਵੀ ਸਾਡੀਆਂ ਲੈ ਗਏ ਚੁੱਕ ਕੇ, ਬੁੱਕਲਾਂ ਮਾਰ ਕੇ ਉਹ।
ਕਿਸੇ ਤੇ ਸ਼ੱਕ ਹੋਵੇ ਤੁਹਾਨੂੰ ਕੋਈ?
ਨਹੀਂ, ਸ਼ੱਕ ਤੇ ਨਹੀਂ।
ਤਾਂ ਬਿਲਕੁਲ ਬਹੁਤ ਵੱਡੀ ਵਾਰਦਾਤ ਨੂੰ ਅੰਜਾਮ ਜਿਹੜਾ ਕਿ ਇੱਥੇ ਚਾਰ ਲੁਟੇਰਿਆਂ ਵੱਲੋਂ ਦਿੱਤਾ ਗਿਆ ਹੈ, ਜਿੱਥੇ ਕਿ ਲੱਖਾਂ ਰੁਪਏ ਦੀ ਨਕਦੀ ਤੇ ਨਾਲ ਸੋਨਾ ਲੁੱਟ ਕੇ ਲੁਟੇਰੇ ਫਰਾਰ ਹੋ ਚੁੱਕੇ ਨੇ। ਤਾਂ Police ਵੀ ਇਨਵੈਸਟੀਗੇਸ਼ਨ ਕਰਦੀ ਪਈ ਹੈ। Police ਇੱਥੇ ਪਹੁੰਚੀ ਹੋਈ ਹੈ। ਡੀਐਸਪੀ ਬਲਬੀਰ ਸਿੰਘ ਤੇ ਨਾਲ ਐਸਐਚਓ ਸੁਖਬੀਰ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਪੂਰਾ ਮਾਮਲਾ ਹੈ ਕਿ। ਸੁਖਬੀਰ, ਸੌਰੀ, ਅਨਮੋਲ ਅਮੋਲਕਦੀਪ ਸਿੰਘ ਨੇ ਇੱਥੇ। ਸਰ, ਕੀ ਇਹ ਪੂਰਾ ਮਾਮਲਾ ਜੀ?
ਇਹ ਜੀ ਅੱਜ ਸਾਡੇ ਕੋਲ ਇੱਕ ਸਵੇਰੇ ਇਨਫੋਰਮੇਸ਼ਨ ਆਈ ਸੀ ਕਿ Court Road ਤੇ ਜੋ ਜੀਆ ਲਾਲ ਬਹਿਲ ਨੇ, ਉਹਨਾਂ ਦੇ ਘਰ ਵਿੱਚ ਲੁੱਟ ਹੋ ਗਈ ਆ ਔਰ Police ਪਾਰਟੀ ਸਮੇਤ ਸਾਡੇ ਸੀਨੀਅਰ ਆਫੀਸਰਸ ਨੇ ਮੌਕੇ ਤੇ ਆਏ ਤੇ ਉੱਥੇ ਉਹਨਾਂ ਨੇ ਜੋ ਬਿਆਨ ਲਿਖਵਾਏ ਨੇ ਕਿ ਸਵੇਰੇ 4:30 ਦੇ ਕਰੀਬ ਚਾਰ ਅਨਨੋਨ ਨੌਜਵਾਨ ਉਹ ਉਹਨਾਂ ਦੇ ਘਰ ਬਾਹਰ ਖੜੇ ਸੀ। ਉਹ ਜਦੋਂ ਜੀਆ ਲਾਲ ਜਿਹੜੇ ਬਹਿਲ ਸੀ, ਉਹਨਾਂ ਦਾ ਦਰਵਾਜ਼ਾ ਖੋਲ੍ਹਿਆ ਤੇ ਉਹ ਅੰਦਰ ਐਂਟਰ ਕੀਤੇ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਥੇ ਜਿਹੜੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਆ ਔਰ ਇਹਦੇ ਸਬੰਧ 'ਚ ਅਸੀਂ FIR register ਕਰਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਹੋਪਫੁਲੀ ਜਲਦੀ ਤੋਂ ਜਲਦੀ ਜਿਹੜੀ ਵਾਰਦਾਤ ਆ, ਉਹਨੂੰ ਅਸੀਂ ਟਰੇਸ ਕਰ ਲਾਂਗੇ।
ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੀ ਤੱਥ ਸਾਹਮਣੇ ਸਰ ਆਏ?
ਇਹਦੇ ਵਿੱਚ ਜੋ ਐਜ਼ ਪਰ ਸਟੇਟਮੈਂਟ ਇਹਨਾਂ ਦਾ ਜੋ ਕੈਸ਼ ਤੇ ਬਾਕੀ ਗੋਲਡ ਵਗੈਰਾ ਉਹ ਲੁੱਟਿਆ ਗਿਆ ਆ ਤੇ ਜੋ ਅੱਗੇ ਫਰਦਰ ਡਿਟੇਲਸ ਹੈ, ਉਹ ਤੁਹਾਨੂੰ ਨਾਲ ਜਿਵੇਂ ਜਿਵੇਂ ਅੱਗੇ ਵਾਰਦਾਤ ਅਸੀਂ ਟਰੇਸ ਕਰਾਂਗੇ ਜਾਂ ਬਾਕੀ ਪ੍ਰੋਗਰੈਸ ਹੋਏਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸੀਸੀਟੀਵੀ ਵੀ ਕਹਿੰਦੇ ਸਾਹਮਣੇ ਆਈ ਹੈ।
ਕਾਫੀ ਕਲੂਜ਼ ਨੇ ਸਾਡੇ ਕੋਲ ਔਰ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਜਲਦੀ ਜਲਦੀ ਟਰੇਸ ਕਰਕੇ ਤੇ ਇਸ ਜੋ ਵਾਰਦਾਤ ਆ, ਉਹਨੂੰ ਅਸੀਂ ਉਹਦੇ ਵਿੱਚ ਕਾਮਯਾਬ ਹੋਈਏ।
ਲਾਇਸੈਂਸੀ ਪਿਸਟਲ ਵੀ ਕਹਿੰਦੇ ਇੱਥੋਂ ਦਾ ਲੈ ਗਏ ਜੀ ਨਾਲ।
ਵੇਖੋ, ਉਹਨਾਂ ਨੇ ਅਸੀਂ ਆਪਣੀ ਸਟੇਟਮੈਂਟ ਵਿੱਚ ਲਿਖਵਾਇਆ ਹੈ ਕਿ ਲਾਇਸੈਂਸੀ ਜੋ ਉਹਨਾਂ ਦਾ ਰਿਵਾਲਵਰ ਸੀ, ਉਹ ਵੀ ਉਹ ਨਾਲ ਲੈ ਗਏ ਆ।
ਉਹਦੇ ਵਿੱਚ ਜੋ ਟਰੇਸ ਹੋਣ ਤੋਂ ਬਾਅਦ ਹੀ ਸਾਰੀਆਂ ਗੱਲਾਂ ਕਲੀਅਰ ਹੋਣਗੀਆਂ ਜੀ। ਜੀ।
ਪਰਿਵਾਰ ਬਹੁਤ ਸਦਮੇ 'ਚ ਹੈਗਾ ਸਰ।
ਨਹੀਂ, ਅਸੀਂ ਇਹਨਾਂ ਦੇ ਨਾਲ ਖੜੇ ਹਾਂ ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਕੇ ਜੋ ਇਹ ਅਕਿਊਜ਼ਡ ਨੇ, ਉਹਨਾਂ ਨੂੰ ਅਸੀਂ ਬਿਹਾਈਂਡ ਦਾ ਬਾਰਸ ਕਰੀਏ।
ਬਿਲਕੁਲ, ਬਿਹਾਈਂਡ ਦਾ ਬਾਰਸ, ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਛੇਤੀ ਫੜਨ ਦਾ ਦਾਅਵਾ Police ਵੱਲੋਂ ਕੀਤਾ ਗਿਆ। ਕੁਝ ਕਲੂਜ਼ ਵੀ Police ਦੇ ਹੱਥ ਜ਼ਰੂਰ ਲੱਗੇ ਨੇ, ਪਰ ਫਿਲਹਾਲ ਜੇ ਗੱਲ ਕਰ ਲਈਏ, ਬਹੁਤ ਵੱਡਾ ਸਨਸਨੀਖੇਜ਼ ਮਾਮਲਾ ਹੈ ਔਰ ਕਰੀਬ ਕਰੀਬ ਜੇ ਗੱਲ ਕਰੀਏ 4:30 4:45 ਦਾ ਸਮਾਂ ਹੋਏਗਾ ਸਵੇਰੇ ਦਾ, ਜਿਹੜੀ ਕਿ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚਾਰ ਲੁਟੇਰਿਆਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਲੱਖਾਂ ਰੁਪਏ ਦੀ ਨਕਦੀ ਤੇ ਨਾਲ ਸੋਨਾ ਜਿਹੜਾ ਕਿ ਉਹ ਲੁੱਟ ਕੇ ਲੁਟੇਰੇ ਫਰਾਰ ਹੋ ਗਏ ਨੇ। ਜਿਸ ਵਿੱਚ ਜੇ ਗੱਲ ਕਰ ਲਈਏ ਤਾਂ ਦੋ ਮੀਆਂ ਬੀਵੀ ਬਜ਼ੁਰਗ ਜਿਹੜੇ ਘਰ ਸੀਗੇ, ਤਾਂ ਪਹਿਲਾਂ ਲੁਟੇਰੇ ਜਦੋਂ ਬੂਹਾ ਖੋਲ੍ਹਦਾ ਹੈ, ਉਸ ਤੋਂ ਬਾਅਦ ਇਹਨਾਂ ਨੂੰ ਧੱਕਾ ਮਾਰਦੇ ਨੇ ਤੇ ਇਹਨਾਂ ਨੂੰ ਬਾਅਦ ਚੋਂ ਕੁੱਟਮਾਰ ਵੀ ਕਰਦੇ ਨੇ ਔਰ ਬੰਨ੍ਹ ਦਿੱਤਾ ਜਾਂਦਾ ਇਹਨਾਂ ਨੂੰ। ਔਰ ਇਸ ਕਮਰੇ ਵਿੱਚ ਬੜੇ ਹੀ ਇਤਮੀਨਾਨ ਨਾਲ ਜਿਹੜੇ ਵੀ ਲੋਕਰ ਨੇ ਉਹ ਤੋੜੇ ਜਾਂਦੇ ਨੇ, ਜਿਸ ਵਿੱਚ ਕੈਸ਼ ਤੇ ਨਾਲ ਸੋਨਾ, ਸੋਨੇ ਦੇ ਗਹਿਣੇ ਜਿਹੜੇ ਨੇ ਉਹ ਲੁੱਟ ਕੇ ਜਿਹੜੇ ਆਰੋਪੀ ਫਰਾਰ ਹੋ ਚੁੱਕੇ ਨੇ। ਸੀਸੀਟੀਵੀ ਸਾਹਮਣੇ ਆਈ ਹੈ ਔਰ Police ਤਾਂ ਇਹ ਦਾਅਵਾ ਕਰ ਰਹੀ ਹੈ ਵੀ ਛੇਤੀ ਹੀ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇਗਾ, ਪਰ ਬਹੁਤ ਵੱਡੀ ਤੇ ਸਨਸਨੀਖੇਜ਼ ਵਾਰਦਾਤ ਜਿਹੜੀ ਕਿ Court Road ਗਲੀ ਟੋਕਰੀਆਂ ਵਾਲੇ ਦੇ 51 ਨੰਬਰ ਕੋਠੀ ਦੇ ਵਿੱਚ ਵਾਪਰਨ ਦਾ ਜਿਹੜਾ ਮਾਮਲਾ ਉਹ ਸਾਹਮਣੇ ਆਇਆ। ਫਿਲਹਾਲ Police ਅਧਿਕਾਰੀ ਮੌਕੇ ਤੇ ਮੌਜੂਦ ਨੇ ਤੇ ਹਰ ਐਂਗਲ ਤੇ ਜਿਹੜੀ ਕਿ ਉਹ ਜਾਂਚ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।